ਇਸ ਇਕੱਠ ਨੂੰ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਿਹੜੀ ਜਥੇਬੰਦੀ, ਜਿਹਦੇ ਤੁਸੀਂ ਆਗੂ ਹੋ ਸਾਰੇ, ਕੋਈ ਪਿੰਡ ਪੱਧਰੀ ਕੰਮ ਕਰਦਾ ਹੈ, ਕੋਈ ਕੋਈ ਬਲਾਕ ਦੇ ਵਿੱਚ ਕੰਮ ਕਰਦਾ, ਕੋਈ ਜ਼ਿਲ੍ਹੇ ਦੇ ਵਿੱਚ ਕੰਮ ਕਰਦਾ। ਗੱਲ ਤੁਹਾਡੇ ਸਾਰਿਆਂ ਦੇ ਨਾਲ ਹੈ। ਮਾਹੌਲ ਅਲੱਗ-ਅਲੱਗ ਸਮੇਂ ਤੋਂ ਬੀਤਦਾ ਹੋਇਆ ਅੱਜ ਦੋ ਹਜ਼ਾਰ ਚੌਵੀ ਦੇ ਵਿੱਚ ਖੜਾ ਹੈ, ਜਦੋਂ ਕਈ ਸਰਕਾਰਾਂ ਆ ਗਈਆਂ ਹੈ ਤੇ ਕਈ ਹੋਰ ਸਰਕਾਰਾਂ ਆ ਜਾਣਗੀਆਂ। ਮੈਂ ਤੁਹਾਡੇ ਸਾਰਿਆਂ ਨਾਲ ਗੱਲ ਕਰਨੀ ਆ, ਉਹ ਪਿੱਛੇ ਵਾਲੇ ਨੌਜਵਾਨਾਂ ਨਾਲ। ਪ੍ਰਧਾਨ ਜੀ, ਤੁਹਾਡੇ ਨਾਲ ਵੀ ਗੱਲ ਕਰਨੀ ਹੈ, ਕਿਉਂਕਿ ਦੋ ਪ੍ਰਕਾਰ ਦੇ ਲੋਕ ਐਸੀ ਇੱਥੇ ਬੈਠੇ ਹੋਏ। ਇੱਕ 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 ਨੌਜਵਾਨ ਅਸੀਂ ਉਹ ਹੈ ਜਿਨ੍ਹਾਂ ਕੋਲ ਥੋੜਾ ਬਹੁਤਾ ਸਰਦਾ ਪੁਰਦਾ ਕੋਈ ਕਿੱਲਾ, ਦੋ ਕਿੱਲੇ, ਪੰਜ ਕਿੱਲੇ ਜ਼ਮੀਨਾਂ ਹੈਗੀਆਂ ਵੀ ਰੋਜੀ ਰੋਟੀ ਜੋਗਾ ਆਸਰਾ ਸਾਡੇ ਕੋਲ ਹੈ। ਪਿਛਲੀ ਸਰਕਾਰ ਜਿਹੜੀ ਕੇਂਦਰ ਦੇ ਵਿੱਚ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਬਣੀ ਸੀਗੀ, ਉਹਨਾਂ ਨੇ ਪਹਿਲਾ ਹਮਲਾ ਉਹਨਾਂ ਦੇ ਉੱਪਰ, ਕਿਸਾਨਾਂ ਉੱਪਰ ਕੀਤਾ ਤੇ ਪੰਜਾਬ ਦੇ ਵਿੱਚ ਪ੍ਰਗਟ ਜਾਮਾ ਰਾਏ ਵਰਗੇ ਕਈ ਨੌਜਵਾਨਾਂ ਨੇ ਆਪਣੀ ਚੜ੍ਹਦੀ ਜਵਾਨੀ ਦੇ ਵਿੱਚ ਜਥੇਬੰਦੀਆਂ ਬਣਾਈਆਂ। ਉਹਨਾਂ ਕਿਸਾਨ ਜਥੇਬੰਦੀਆਂ ਨੇ ਇਕੱਠਿਆਂ ਹੋ ਕੇ ਬੱਤੀ ਕਿਸਾਨ ਜਥੇਬੰਦੀਆਂ ਦਾ ਝੰਡਾ ਚੁੱਕ ਕੇ ਉਹ ਤਿੰਨੇ ਖੇਤੀ ਦੇ ਕਾਨੂੰਨ ਰੱਦ ਕਰਾ ਕੇ ਦੱਸੇ ਹੈ। ਇਹ ਨਹੀਂ ਵੀ ਉਹ ਲੜਾਈ ਖਤਮ ਹੋ ਗਈ, ਲੜਾਈ ਹਾਲੇ ਵੀ ਸਿਰ ਤੇ ਉੱਪਰ ਖੜੀ ਹੈ। ਸਰਕਾਰ ਤਾਂ ਹਾਲੇ ਵੀ ਭਾਰਤ ਦੀ ਸੱਤਾ ਤੇ ਭਾਰਤ ਸਰਕਾਰ ਉਹੀ ਨਰਿੰਦਰ ਮੋਦੀ ਦੀ ਸਰਕਾਰ ਹੈ ਜਿਹੜੀ ਮੁਸਲਮਾਨਾਂ ਨੂੰ, ਸਿੱਖਾਂ ਨੂੰ, ਹਿੰਦੂਆਂ ਨੂੰ ਆਪਸ 'ਚ ਲੜਾਉਣ ਦਾ ਲਗਾਤਾਰ ਸਾਜ਼ਿਸ਼ਾਂ ਕਰਦੀ ਆ ਰਹੀ ਹੈ। ਦਸ ਸਾਲ ਪਹਿਲਾਂ ਵੀ ਕੀਤਾ, ਹੁਣ ਵੀ ਉਹ ਚੱਲਿਆ ਹੋਇਆ ਹੈ। ਉਹੀ ਪਾੜੇ ਦੇ ਵਿੱਚ ਸਾਡੇ ਉੱਪਰ ਆਰਥਿਕ ਤੌਰ ਦੇ ਉੱਪਰ ਜਿਹੜੇ ਮਾਰਾਂ ਆ, ਲਗਾਤਾਰ ਮਾਰੀਆਂ ਆ। ਮੋਦੀ ਨੇ ਕਿਹਾ ਸੀਗਾ ਨਾ ਵੀ ਸਾਲ ਦੇ ਵਿੱਚ ਦੋ ਕਰੋੜ ਰੁਜ਼ਗਾਰ ਦਵਾਂਗੇ। ਹੁਣ ਤੁਸੀਂ ਇਹ ਦੱਸ ਦਿਓ ਵੀ ਤਰਨ ਤਾਰਨ ਦੇ ਨੌਜਵਾਨਾਂ ਦੇ ਵਿੱਚੋਂ ਕਿਹੜੇ ਦੋ ਕਰੋੜ ਦੇ ਵਿੱਚੋਂ ਕਿਹੜੇ ਇੱਕ ਲੱਖ, ਦੋ ਲੱਖ ਜਾਂ ਪੰਜਾਹ ਹਜ਼ਾਰ ਜਾਂ ਪੰਜ ਸੌ ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ? ਕਿਤੇ ਨਹੀਂ ਮਿਲਿਆ। ਦੂਜੇ ਨੌਜਵਾਨ ਉਹ ਹੈ ਮਜ਼ਦੂਰਾਂ ਦੇ, ਜਿਨ੍ਹਾਂ ਦਾ ਧਿਆਨ ਹਾਲੇ ਬੜਾ ਘੱਟ ਹੈ। ਘਰਾਂ ਦੀ ਹਾਲਤ ਇਹ ਹੈ ਵੀ ਨਾ ਤਾਂ ਚੱਜ ਦਾ ਕੋਠਾ ਹੈ, ਨਾ ਵਿਹੜਾ ਹੈ। ਮਾਪਿਆਂ ਦੀ ਹਾਲਤ ਇਹ ਹੈ ਵੀ ਪੈਂਤੀ ਸਾਲ ਤੋਂ ਬਾਅਦ ਉਹਨਾਂ ਦਾ ਮਾਂ ਜਾਂ ਪੇ ਬਜ਼ੁਰਗ ਬੁੱਢਾ ਲੱਗਣ ਲੱਗ ਪੈਂਦਾ ਤੇ ਹਾਲਤ ਇਹ ਹੋ ਜਾਂਦੀ ਹੈ ਵੀ ਜਦੋਂ ਹੀ ਚਾਲੀ ਟੱਪਦੇ ਆ ਤੇ ਹਸਪਤਾਲ ਨੂੰ ਸ਼ੁਰੂ ਹੋ ਜਾਂਦਾ ਵੀ ਗੋਲੀਆਂ ਤੋਂ ਬਗੈਰ ਦਿਹਾੜੀ ਨਹੀਂ ਟੱਪਦੀ। ਘਰਾਂ ਦੀ ਹਾਲਤ ਇਹ ਹੈ ਵੀ ਅੱਜ ਜੇ ਤਿੰਨ ਵੇਲੇ ਦੀ ਸਬਜ਼ੀ ਵੀ ਖਰੀਦਣੀ ਹੈ ਨਾ, ਉਹਦੇ ਲਈ ਵੀ ਦੋ ਢਾਈ ਸੌ ਰੁਪਈਆ ਚਾਹੀਦਾ ਹੈ। ਕੋਈ ਮਾੜੀ ਤੋਂ ਮਾੜੀ ਸਬਜ਼ੀ ਵੀ ਜਿਹੜੀ ਹੈ ਪੰਜਾਹ ਰੁਪਏ ਤੋਂ ਘੱਟ ਉਹਦਾ ਰੇਟ ਨਹੀਂ ਹੈ। ਤੇ ਸਾਡੇ ਚੋਂ ਕਈ ਪਰਿਵਾਰ ਅਜਿਹੇ ਹੈ, ਤੁਹਾਡੇ ਲਈ ਨੌਜਵਾਨਾਂ ਦੇ ਲਈ ਸੋਚਣ ਦਾ ਵਿਸ਼ਾ ਹੈ ਵੀ ਸਾਡੇ ਘਰਾਂ ਦੇ ਵਿੱਚ ਗੰਢਾ ਤੇ ਟਮਾਟਰ ਵਰਤਿਆ ਹੀ ਕਿਉਂ ਨਹੀਂ ਜਾਂਦਾ, ਕਿਉਂਕਿ ਸਾਡੇ ਮਾਪਿਆਂ ਦੀ ਅਜਿਹੀ ਹਾਲਤ ਹੀ ਹੈ ਨਹੀਂ ਕਿ ਉਹਨੂੰ ਖਰੀਦ ਸਕਣ। ਜਦੋਂ ਗੰਢਾ ਮਾਰਕੀਟ ਦੇ ਵਿੱਚ ਆਇਆ, ਜਦੋਂ ਨਿਕਲਿਆ ਆ ਕਿਸਾਨ ਦੇ ਘਰਾਂ ਦੇ ਵਿੱਚੋਂ, ਉਦੋਂ ਪੰਜ ਰੁਪਏ ਦਸ ਰੁਪਏ ਸੀਗਾ ਤੇ ਅੱਜ ਹਾਲਤ ਇਦਾਂ ਦੀ ਹੋ ਗਈ ਕਿਉਂਕਿ ਅਦਾਨੀਆਂ ਦਾ, ਅੰਬਾਨੀਆਂ ਦਾ ਕਬਜ਼ਾ ਹੋ ਗਿਆ ਸਾਰੀ ਚੀਜ਼ਾਂ ਤੇ ਬੜੀ ਜਲਦੀ। ਸਿਰਫ ਪੰਦਰਾਂ ਮਹਿਜ਼ ਕਿਸਾਨ ਦੀ ਫਸਲ ਨੂੰ ਪੈਦਾ ਹੋਏ ਨੂੰ ਪੰਦਰਾਂ ਦਿਨ ਬੀਤਣ ਤੋਂ ਬਾਅਦ ਜਿਹੜਾ ਪਿਆਜ਼ ਪੰਜ ਰੁਪਏ ਕਿਲੋ ਸੀਗਾ, ਉਹ ਅੱਸੀ ਤੋਂ ਉੱਪਰ ਟੱਪ ਗਿਆ।
ਹੋਇਆ ਨਾ ਤੁਹਾਨੂੰ, ਜੇ ਕੋਈ ਜਾਂਦਾ ਹੋਊਗਾ ਤੁਹਾਡੇ ਚੋਂ ਕੋਈ ਮਾਪਿਆਂ ਦੀ ਮਦਦ ਕਰਨ ਦੇ ਲਈ ਬਾਜ਼ਾਰ ਚੋਂ ਸਮਾਨ ਖਰੀਦਣ, ਇਹ ਹੋ ਰਿਹਾ ਹੈ। ਇਸ ਕਰਕੇ ਤੁਹਾਡੇ ਨਾਲ ਇਹ ਗੱਲ ਕਰਨੀ ਜ਼ਰੂਰੀ ਹੈ ਵੀ ਤੁਸੀਂ ਜਿਨ੍ਹਾਂ ਪਰਿਵਾਰਾਂ ਦੇ ਵਿੱਚੋਂ ਜੰਮੇ ਹੋ, ਪਲੇ ਹੋ, ਹੁਣ ਤੁਹਾਡੀ ਜ਼ਿੰਮੇਵਾਰੀ ਹੈ ਵੀ ਤੁਸੀਂ ਮਾਪਿਆਂ ਨੂੰ ਕੋਈ ਸੁੱਖ ਦਾ ਸਾਹ ਦੇਣਾ। ਉਹਦੇ ਨਾਲ ਇੱਕ ਹੋਰ ਜ਼ਿੰਮੇਵਾਰੀ ਹੁੰਦੀ ਹੈ ਵੀ ਜਿਸ ਸਮਾਜ ਦੇ ਵਿੱਚ ਤੁਸੀਂ ਜੰਮੇ ਹੋ, ਉਸ ਸਮਾਜ ਨੂੰ ਚੰਗਾ ਕਰਨ ਦੇ ਲਈ ਵੀ ਇੱਕ ਰੋਲ ਅਦਾ ਕਰਨਾ ਹੈ। ਉਹ ਰੋਲ ਇਦਾਂ ਨਹੀਂ ਵੀ ਥੋੜੀ ਕੁ ਜਗ੍ਹਾ ਦੇ ਵਿੱਚ ਰੋਲਾ ਪਾ ਲਿਆ ਤੇ ਫੇਸਬੁੱਕ, YouTube ਦੇ ਉੱਪਰ ਥੋੜਾ ਕੁ ਗੱਲਾਂ ਗੁੱਸਾ ਕੱਢ ਲਿਆ ਤੇ ਇਦਾਂ ਜਦੋਂ ਇਕੱਠ ਹੋਏ ਗਰਾਊਂਡ ਦੇ ਵਿੱਚ ਕੋਨੇ ਦੇ ਵਿੱਚ ਬੈਠ ਕੇ ਚਾਰ ਗੱਲਾਂ ਕਰ ਲਈਆਂ ਤਾਂ ਮਸਲੇ ਦਾ ਹੱਲ ਹੋ ਗਿਆ, ਉਦਾਂ ਨਹੀਂ ਹੋਣਾ। ਉਹਦੇ ਲਈ ਰਾਹ ਤਿਆਰ ਕੀਤਾ ਹੈ। ਉਹ ਰਾਹ ਬਾਬੇ ਨਾਨਕ ਨੇ ਵੀ ਦਿੱਤਾ, ਉਹ ਰਾਹ ਅੰਬੇਦਕਰ ਨੇ ਵੀ ਦਿੱਤਾ, ਉਹ ਰਾਹ ਭਗਤ ਸਿੰਘ ਨੇ ਵੀ ਦਿੱਤਾ, ਉਹ ਰਾਹ ਊਧਮ ਸਿੰਘ ਨੇ ਵੀ ਦਿੱਤਾ, ਜਿਹਦਾ ਅੱਜ ਦਿਹਾੜਾ ਮਨਾ ਰਹੇ ਹਾਂ। ਹੁਣ ਊਧਮ ਸਿੰਘ ਕੌਣ ਸੀਗਾ, ਅਜੇ ਉਹਨਾਂ ਨੇ ਦੱਸ ਦਿੱਤਾ ਤੁਹਾਡੇ ਸਾਹਮਣੇ। ਸਾਡੇ ਤੁਹਾਡੇ ਵਰਗਾ ਸਧਾਰਨ ਨੌਜਵਾਨ, ਉਹਦਾ ਹੀ ਕਿਉਂ ਪੰਜਾਬ ਦੇ ਵਿੱਚੋਂ ਖੂਨ ਖੋਲਿਆ। ਵਿਦੇਸ਼ ਦੀ ਧਰਤੀ ਦੇ ਵਿੱਚ ਇੰਨਾ ਸਮਾਂ ਸਮਾਂ ਬਿਤਾਉਣ ਤੋਂ ਬਾਅਦ ਉੱਥੇ ਜਾ ਕੇ ਉਸ ਬੰਦੇ ਨੂੰ ਸਜ਼ਾ ਦਿੱਤੀ। ਇਹ ਹੈ ਪੰਜਾਬ ਦੀ ਖਸਖਸ, ਇਹ ਹੈ ਪੰਜਾਬ ਦਾ ਅਸਲ ਰੂਪ। ਹੁਣ ਪੰਜਾਬ ਕੱਲਾ ਪੰਜਾਬ ਨਾਂ ਦੇ ਨਾਲ ਨਹੀਂ ਜਾਣਿਆ ਜਾਂਦਾ, ਪੰਜਾਬ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੇ ਯੋਧਿਆਂ ਦੇ ਨਾਲ ਜਾਣਿਆ ਜਾਂਦਾ। ਚਾਹੇ ਉਹ ਗੁਰੂ ਗੋਬਿੰਦ ਸਿੰਘ ਹੈ, ਚਾਹੇ ਉਹ ਬਾਬਾ ਨਾਨਕ ਹੈ, ਚਾਹੇ ਉਹ ਕਰਤਾਰ ਸਿੰਘ ਸਰਾਭਾ ਹੈ, ਭਗਤ ਸਿੰਘ ਦਾ ਊਧਮ ਸਿੰਘ ਹੈ। ਇਹ ਗੱਲ ਅਸੀਂ ਤੁਹਾਡੇ 'ਚ ਦੇਣਾ ਚਾਹੁੰਦੇ ਹਾਂ। ਅੱਜ ਕਿਉਂ ਨਾ ਭਗਤ ਸਿੰਘ ਜੰਮਣ, ਅੱਜ ਕਿਉਂ ਨਾ ਕਰਤਾਰ ਸਿੰਘ ਸਰਾਭੇ ਹੋਣ, ਅੱਜ ਕਿਉਂ ਨਾ ਊਧਮ ਸਿੰਘ ਹੋਵੇ, ਜਦੋਂ ਬੇਰੁਜ਼ਗਾਰੀ ਦਾ ਭਾਰ ਸਾਡੇ ਤੇ ਸਭ ਤੋਂ ਜ਼ਿਆਦਾ ਲੱਦਿਆ ਹੋਇਆ ਹੈ, ਅੱਜ ਜਦੋਂ ਨਸ਼ੇ ਦਾ ਜ਼ੋਰ ਸਾਡੇ ਤੇ ਸਭ ਤੋਂ ਜ਼ਿਆਦਾ ਦੱਬਿਆ ਹੋਇਆ ਹੈ, ਤੇ ਜਦੋਂ ਅਸੀਂ ਰੋਲਾ ਪਾਉਂਦੇ ਹਾਂ, ਅਸੀਂ ਬੋਲਦੇ ਹਾਂ ਤੇ ਸਾਡੇ ਤੇ ਉਹਦੇ ਤੇ ਹਮਲੇ ਵੀ ਉਨੇ ਜ਼ਿਆਦਾ ਹੁੰਦੇ ਆ। ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਬਣਾ ਕੇ ਇਕੱਲਾ ਇਹ ਨਹੀਂ ਵੀ ਜਦੋਂ ਅਜੇ ਫਲੋਰ ਨੇ ਮਨਜਿੰਦਰ ਢੇਸੀ ਨੇ ਕਿਹਾ ਵੀ ਦਿਹਾੜੇ ਮਨਾਣੇ ਆ, ਇਹ ਇੱਕ ਜ਼ਰੀਆ ਹੈ। ਅਸੀਂ ਦੱਸਦੇ ਆ ਵੀ ਅਸੀਂ ਇਸ ਵਿਚਾਰਧਾਰਾ ਦੇ ਲੋਕ ਆ, ਅਸੀਂ ਬਾਬੇ ਨਾਨਕ ਦੀ ਉਸ ਕਿਰਤ ਦੀ ਰਾਖੀ ਕਰਨ ਦੇ ਲਈ ਲੜਦੇ ਹਾਂ, ਅਸੀਂ ਭਗਤ ਸਿੰਘ ਦੀ ਉਸ ਸਾਂਝੀਵਾਲਤਾ ਦੇ ਨਾਅਰੇ ਦੇ ਉੱਪਰ ਲੜਦੇ ਹਾਂ, ਅਸੀਂ ਲਗਾਤਾਰ ਊਧਮ ਸਿੰਘ ਵਾਲਾ ਉਹ ਜਨੂੰਨ ਰੱਖਦੇ ਹਾਂ ਵੀ ਜੇ ਸਾਡੇ ਫਿਰਕੇ, ਸਾਡੇ ਕੌਮ, ਸਾਡੇ ਲੋਕਾਂ ਦੇ ਉੱਪਰ ਕੋਈ ਹਮਲਾ ਕਰੇਗਾ, ਅਸੀਂ ਉਹਦਾ ਜਵਾਬ ਕਈ ਸੇਲਾਂ ਸਾਲਾਂ ਬਾਅਦ ਜਾ ਕੇ ਵਿਦੇਸ਼ ਦੀ ਧਰਤੀ ਦੇ ਉੱਪਰ ਵੀ ਜਾ ਕੇ ਦੇ ਸਕਦੇ ਹਾਂ। ਇਹ ਅਸੀਂ ਅੱਜ ਇੱਥੇ ਮੀਟਿੰਗ ਕਰਕੇ ਤੁਹਾਡੇ 'ਚ ਜਨੂੰਨ ਭਰਨਾ ਚਾਹੁੰਦੇ ਹਾਂ। ਇਹ ਪ੍ਰਗਟ ਜਾਮਾ ਰਾਏ ਹੁਣੀ, ਉਹਨਾਂ ਦੇ ਨਾਲ ਕੁਲਵਿੰਦਰ ਕੌਰ ਹੁਣੀ, ਰੇਸ਼ਮ ਸਿੰਘ ਫੇਲੋਕੇ ਹੁਣੀ, ਉਹਨਾਂ ਨੇ ਕਾਫੀ ਯਤਨ ਕੀਤਾ ਇਸ ਇਲਾਕੇ ਦੇ ਵਿੱਚ। ਉਹ ਉਹ ਮੁਬਾਰਕਬਾਦ ਦੇ ਭਾਗੀਦਾਰ ਹੈ ਜਿਨ੍ਹਾਂ ਨੇ ਇਕੱਠਾ ਕੀਤਾ ਇਸ ਇਲਾਕੇ ਦੇ ਵਿੱਚ। ਸਾਡੀ ਸਟਰੋਂਗ ਕਿਸਾਨ ਜਥੇਬੰਦੀ ਹੈ, ਤਕੜੀ ਜਥੇਬੰਦੀ ਹੈ। ਕਿਸਾਨਾਂ ਦੇ ਮਸਲਿਆਂ ਦੇ ਲਈ ਅਸੀਂ ਖੜ ਸਕਦੇ ਹਾਂ ਝੰਡਾ ਲੈ ਕੇ। ਮਜ਼ਦੂਰਾਂ ਦੀ ਜਥੇਬੰਦੀ ਸਾਡੀ ਹਿੱਕ ਥਾਪੜ ਕੇ ਇੱਥੇ ਖੜੀ ਹੈ, ਔਰਤਾਂ ਦੀ ਜਥੇਬੰਦੀ ਸਾਡੀ ਹਿੱਕ ਥਾਪੜ ਕੇ ਖੜੀ ਹੈ।
ਤੇ ਪਿਛਲੇ ਦੋ ਸਾਲਾਂ ਤੋਂ ਲਗਾਤਾਰ ਯਤਨ ਕਰਕੇ ਅਸੀਂ ਇੱਥੇ ਇੱਕ ਚੰਗੀ ਜ਼ਿਲ੍ਹਾ ਕਮੇਟੀ ਖੜੀ ਕੀਤੀ ਹੈ, ਜਿਹਦੀ ਅਗਵਾਈ ਸੁਲੱਖਣ ਸਿੰਘ ਤੋੜ, ਬੋਵੀ, ਲਾਜਰ ਤੇ ਹੋਰ ਨੌਜਵਾਨ ਜਵੰਦਾ ਹੋਣੀ ਸਾਰੇ ਕਰ ਰਹੇ ਬੜੇ ਵਧੀਆ। ਤੇ ਸਾਡੀ ਸਮਝਦਾਰੀ ਘੱਟ ਵੱਧ ਹੋ ਸਕਦੀ ਹੈ। ਹੁਣ ਗੱਲ ਇਹ ਹੈ ਵੀ ਜਦੋਂ ਅਸੀਂ ਇੰਨੀ ਗਿਣਤੀ ਦੇ ਵਿੱਚ ਇੱਥੇ ਨੌਜਵਾਨ ਇਕੱਠੇ ਹੋਏ ਹਾਂ, ਹੁਣ ਅਸੀਂ ਆਪਣੀ ਸਮਝਦਾਰੀ ਦੇ ਹਿਸਾਬ ਦੇ ਨਾਲ ਅਗਲੀ ਲੜਾਈ ਦੇ ਵੱਲ ਨੂੰ ਚੱਲੀਏ। ਇਹ ਨਹੀਂ ਵੀ ਜਥੇਬੰਦੀ ਦਾ ਤਗਮਾ ਲਾ ਲਿਆ, ਥਾਣੇ ਕਚਹਿਰੀਆਂ ਦੇ ਵਿੱਚ ਦਬਕੇ ਮਾਰਨ ਦੇ ਲਈ ਅਸੀਂ ਇਹ ਜਥੇਬੰਦੀ ਬਣਾਈ ਹੈ, ਨਾ, ਇਹ ਕੋਈ ਮਤਲਬ ਨਹੀਂ। ਜਿੱਥੇ ਅਸੀਂ ਅੱਜ ਦਾ ਸ਼ਹੀਦ ਊਧਮ ਸਿੰਘ ਦਾ ਦਿਹਾੜਾ ਮਨਾ ਰਹੇ ਹਾਂ, ਉੱਥੇ ਇਹ ਵੀ ਗੱਲ ਕਹਿ ਰਹੇ ਹਾਂ, ਇੱਕ ਉਹ ਸੰਗਰੂਰ ਦਾ ਜੰਮਪਲ ਸ਼ਹੀਦ ਊਧਮ ਸਿੰਘ ਸੀਗਾ ਜਿਹਨੇ ਵਿਰੋਧੀ ਨੂੰ, ਦੁਸ਼ਮਣ ਨੂੰ ਕਿੱਥੇ ਜਾ ਕੇ ਠੋਕਿਆ। ਇੱਕ ਅੱਜ ਸਾਡੀ ਪੰਜਾਬ ਦੀ ਧਰਤੀ ਦਾ ਸੰਗਰੂਰ ਦਾ ਮੁੱਖ ਮੰਤਰੀ ਹੈ, ਜਿਹੜਾ ਦਸ ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਪੀਪਲ ਪਾਰਟੀ ਆਫ ਪੰਜਾਬ ਬਣਾ ਕੇ ਦਸ ਸਾਲ ਦੇ ਦੌਰ ਤੋਂ ਬਾਅਦ ਅੱਜ ਮੁੱਖ ਮੰਤਰੀ ਬਣ ਕੇ ਬੈਠਾ ਪੰਜਾਬ ਦੇ ਵਿੱਚ ਬਾਨਵੇਂ ਸੀਟਾਂ ਜਿੱਤ ਕੇ। ਤੇ ਕਰ ਕੀ ਰਿਹਾ ਆ? ਕਰ ਇਹ ਰਿਹਾ ਵੀ ਨੌਜਵਾਨਾਂ ਨੂੰ, ਜਿਹੜੇ ਨੌਜਵਾਨ ਬੋਲਦੇ ਆ, ਉਹਨਾਂ ਨੂੰ ਥਾਣਿਆਂ ਦੇ ਵਿੱਚ ਤਾੜਦਾ ਹੈ। ਜਲੰਧਰ ਦੇ ਵਿੱਚ ਜਿਮਨੀ ਚੋਣ ਹੋਈ, ਜਿੱਤੀ ਬੇਸ਼ੱਕ ਆਮ ਆਦਮੀ ਪਾਰਟੀ ਹੈ, ਪਰ ਉੱਥੇ ਜਿਮਨੀ ਚੋਣ ਦੇ ਵਿੱਚ ਜਿਹੜੇ ਕੱਚੇ ਮੁਲਾਜ਼ਮ ਸਾਡੇ ਜੇ ਬੈਠੇ ਆ ਨੌਜਵਾਨ, ਜਿਹੜੇ ਠੇਕੇ ਤੇ ਕੰਮ ਕਰਦੇ ਆ, ਫੈਕਟਰੀਆਂ 'ਚ ਕੰਮ ਕਰਦੇ ਆ, ਪੱਕੇ ਹੋਣ ਦੇ ਲਈ ਧਰਨੇ ਲਾਉਂਦੇ ਸੀ, ਨੌ ਜਥੇਬੰਦੀਆਂ ਨੂੰ ਤਾੜ ਕੇ ਰੱਖਿਆ ਭਗਵੰਤ ਮਾਨ ਨੇ ਜਲੰਧਰ ਦੇ ਵਿੱਚ। ਇਹ ਹੈ, ਇਹ ਇਹ ਅੱਜ ਦੀ ਸਿਆਸਤ ਹੈ। ਇਹ ਹੁਣ ਸਾਨੂੰ ਸਮਝਣ ਦੀ ਲੋੜ ਹੈ। ਤੁਸੀਂ ਤਾਂ ਇਹ ਸਮਝਦੇ ਹੋ ਕਿ ਅਸੀਂ ਤਾਂ ਯਾਰ ਗਰੀਬੜੇ ਹੈ, ਅਸੀਂ ਇੰਨੇ ਪੜ੍ਹੇ ਲਿਖੇ ਹੈ ਨਹੀਂ, ਸਾਡੀ ਸਮਝਦਾਰੀ ਹੈ ਨਹੀਂ, ਅਸੀਂ ਕੁਝ ਕਰ ਨਹੀਂ ਸਕਦੇ। ਭਗਤ ਸਿੰਘ ਸਾਫ਼ ਕਹਿੰਦਾ ਵੀ ਦੋ ਦੋ ਤਿੰਨ ਪ੍ਰਕਾਰ ਦੇ ਲੋਕ ਹੁੰਦੇ ਆ, ਵੀ ਜਿਹੜੇ ਇਹ ਕਹਿੰਦੇ ਆ ਵੀ ਇੱਕ ਪ੍ਰਕਾਰ ਦੇ ਲੋਕ ਵੀ ਮੈਂ ਇਕੱਲਾ ਕੁਝ ਨਹੀਂ ਕਰ ਸਕਦਾ, ਇਸ ਕਰਕੇ ਮੈਂ ਕੁਝ ਨਹੀਂ ਕਰਾਂਗਾ। ਦੂਜੇ ਉਹ ਲੋਕ ਵੀ ਇਹ ਮੇਰੀ ਕਿਸਮਤ ਦੇ ਵਿੱਚ ਲਿਖਿਆ ਹੋਇਆ ਹੈ, ਇਸ ਕਰਕੇ ਜੋ ਹੋ ਰਿਹਾ ਠੀਕ ਹੈ। ਤੀਜੇ ਉਹ ਲੋਕ ਹੁੰਦੇ ਆ ਵੀ ਜਿਹੜੇ ਕਹਿੰਦੇ ਆ ਕਿ ਇਹ ਨਾ ਮੈਂ ਇਹ ਮੇਰੀ ਕਿਸਮਤ ਦੇ ਵਿੱਚ ਨਹੀਂ ਲਿਖਿਆ ਹੋਇਆ ਮੈਂ ਬੇਰੁਜ਼ਗਾਰ ਹਾਂ, ਮੇਰੀ ਕਿਸਮਤ ਦੇ ਵਿੱਚ ਨਹੀਂ ਲਿਖਿਆ ਹੋਇਆ ਮੈਂ ਗਰੀਬ ਪਰਿਵਾਰ ਦੇ ਵਿੱਚ ਜੰਮਿਆ, ਮੇਰੀ ਕਿਸਮਤ ਦੇ ਵਿੱਚ ਨਹੀਂ ਹੈ ਵੀ ਤਿੰਨ ਵੇਲੇ ਦੇ ਭੁੱਖੇ ਚੱਜ ਦੀ ਰੋਟੀ ਤੱਕ ਨਹੀਂ ਮੈਨੂੰ ਮਿਲਦੀ, ਇਹਦੇ ਮੇਰੇ ਹਿੱਸੇ ਦੀ ਰੋਟੀ, ਮੇਰੇ ਹਿੱਸੇ ਦੇ ਸੁਪਨੇ ਕੋਈ ਤੀਜਾ ਬੰਦਾ ਲੈ ਜੂਗਾ। ਉਹ ਅੱਜ ਤੀਜਾ ਬੰਦਾ ਸਮਝਣ ਦੀ ਲੋੜ ਹੈ। ਕਿਸਾਨ ਜਥੇਬੰਦੀਆਂ ਦੇ ਪਿਛਲੇ ਅੰਦੋਲਨ ਨੇ ਦੱਸ ਦਿੱਤਾ, ਅਦਾਨੀ ਅੰਬਾਨੀ ਵਰਗੇ ਲੋਕ ਬੈਠੇ ਐ, ਉਹ ਰੋਜ਼ ਤਿਆਰੀ ਕਰਦੇ ਆ ਵੀ ਤੁਸੀਂ ਜਿਹੜੀ ਦਿਹਾੜੀ ਲਾਣੀ ਹੈ ਦੋ ਸੌ, ਤਿੰਨ ਸੌ, ਪੰਜ ਸੌ, ਆਪਣੇ ਹੱਡ ਆਪਣੇ ਸਰੀਰ ਮਾਸ ਘਸਾ ਕੇ ਉਹ ਤੁਹਾਡੀ ਜੇਬ ਚੋਂ ਪੈਸੇ ਕੱਢਣੇ ਕਿੱਦਾਂ ਹੈ। ਇਹ ਜਿਹੜੇ ਮੋਬਾਈਲ ਇੱਕ ਇੱਕ ਦੋ ਦੋ ਅਸੀਂ ਜੇਬ 'ਚ ਪਾ ਕੇ ਬੈਠੇ ਹੋਏ ਆ ਤੇ ਉਹ ਲਗਾਤਾਰ ਸਾਡੀ ਜੇਬ ਚੋਂ ਪੈਸੇ ਕੱਢਦੇ ਆ। ਇੱਦਾਂ ਥੋੜੀ ਜੀਓ ਕਰੋਨਾ ਦੇ ਵਿੱਚ ਆਇਆ, ਜਦੋਂ ਸਾਰਾ ਕੁਝ ਬੰਦ ਸੀ, ਲੋਕ ਘਾਟੇ 'ਚ ਸੀ, ਕਾਰੋਬਾਰ ਖਤਮ ਹੋ ਰਹੇ ਸੀ, ਤੇ ਜੀਓ ਲਗਾਤਾਰ ਫ੍ਰੀ ਤੋਂ ਚੱਲਦਾ ਚੱਲਦਾ ਅੱਜ ਕਿੰਨਾ ਜ਼ਿਆਦਾ ਮਹਿੰਗਾ ਮੁਨਾਫਾ ਕਰ ਰਿਹਾ ਹੈ।
ਜਦੋਂ ਅੱਜ ਹਾਲਤ ਇਹ ਹੈ, ਮਹਿੰਗਾਈ ਵੱਧ ਗਈ, ਬੇਰੁਜ਼ਗਾਰੀ ਵੱਧ ਗਈ ਤੇ ਇਹਨਾਂ ਦਾ ਰੇਟ ਘਟਣਾ ਚਾਹੀਦਾ ਸੀਗਾ ਤੇ ਰੇਟ ਵੱਧ ਰਹੇ ਹੈ। ਪੰਜਾਬ ਦੀ ਆਬਾਦੀ ਤਿੰਨ ਕਰੋੜ ਹੋ ਗਈ ਹੈ। ਪੈਂਹਠ ਲੱਖ ਨੌਜਵਾਨ ਹੈ ਜਿਹੜਾ ਪੰਜਾਬ ਦਾ ਅੱਜ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਿਹਾ, ਜਿਹਦੇ ਵਿੱਚੋਂ ਤੀਹ ਲੱਖ ਦੇ ਲਗਭਗ ਨੌਜਵਾਨ ਅਜਿਹਾ ਹੈ, ਕੁੜੀਆਂ ਮੁੰਡੇ, ਜਿਹੜੇ ਪੜ੍ਹ ਲਿਖ ਕੇ ਨਸ਼ੇ ਦੇ ਲਤ ਲੱਗੇ ਹੋਏ। ਹਾਂ, ਇੱਕਾ ਦੁੱਕਾ ਲੋਕ ਰੌਲਾ ਪਾਉਂਦੇ ਆ ਵੀ ਆਓ ਸਾਡੇ ਨਾਲ ਜੁੜੋ, ਅਸੀਂ ਨਸ਼ਾ ਹਟਾਵਾਂਗੇ। ਨਸ਼ਾ ਇਸ ਤਰੀਕੇ ਦੇ ਨਾਲ ਨਹੀਂ ਹਟਣਾ। ਜੇ ਤਰਨ ਤਾਰਨ ਦੇ ਵਿੱਚ ਇੱਕ ਬੰਦਾ ਉੱਠ ਕੇ ਰੌਲਾ ਪਾ ਲੂਗਾ, ਉਹ ਸਰਕਾਰ ਦੀ ਉਸ ਚਾਲਾਂ ਦੇ ਹਿਸਾਬ ਦੇ ਨਾਲ ਕੰਮ ਕਰਦਾ ਹੈ। ਜੇ ਇਹਦੇ ਵਿਰੁੱਧ ਲੜਨਾ ਤੇ ਇੱਕ ਤਾਕਤਾਂ ਦਾ ਰੋਲ ਹੁੰਦਾ ਹੈ। ਕੱਲੀ ਤਰਨ ਤਾਰਨ ਦੇ ਵਿੱਚ ਲੜਾਈ ਲੜ ਕੇ ਅਸੀਂ ਇਹ ਵੱਡੀ ਜਿਹੜੀ ਅਲਾਮਤ ਹੈ ਨਸ਼ਾ ਤੇ ਚਾਹੇ ਰੁਜ਼ਗਾਰ ਦਾ, ਉਹਦਾ ਹੱਲ ਨਹੀਂ ਕਰਾ ਕਰ ਸਕਦੇ। ਕੁੱਲ ਤਾਕਤਾਂ ਦਾ ਰੋਲ ਉਹਦਾ ਹੁੰਦਾ ਹੈ। ਇਹ ਜ਼ਿਲ੍ਹੇ ਤੋਂ ਲੈ ਕੇ ਹਰ ਜ਼ਿਲ੍ਹੇ ਦੇ ਵਿੱਚ ਜਥੇਬੰਦੀ ਨੂੰ ਤਕੜੇ ਕਰਨੇ ਪੈਣਾ ਹੈ। ਹਰ ਜ਼ਿਲ੍ਹੇ 'ਚ ਮੰਗ ਉੱਠਣੀ ਚਾਹੀਦੀ ਹੈ ਵੀ ਰੁਜ਼ਗਾਰ ਦੇਣਾ ਪੈਣਾ ਸਰਕਾਰ ਨੂੰ। ਜੇ ਇੱਥੋਂ ਦਾ ਲਾਲਜੀਤ ਸਿੰਘ ਭੁੱਲਰ ਮਿਨਿਸਟਰ ਬਣਾਇਆ ਆ, ਉਹ ਲੋਕਾਂ ਨੇ ਬਣਾਇਆ ਆ। ਉਹਦੀ ਰੀਲਾਂ ਬਾਅਦ 'ਚ ਪੈਣੀਆਂ, ਪਹਿਲਾਂ ਰੁਜ਼ਗਾਰ ਦਾ ਪ੍ਰਬੰਧ ਕਰਨਾ। ਨਹੀਂ ਤਾਂ ਸਾਡੀ ਜਥੇਬੰਦੀ ਦੀ ਜ਼ਿੰਮੇਵਾਰੀ ਬਣਦੀ ਹੈ, ਇੱਥੋਂ ਦੇ ਨੌਜਵਾਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਉਹਦਾ ਘਰੋਂ ਨਿਕਲਣਾ ਬੰਦ ਹੋ ਜਾਣਾ ਚਾਹੀਦਾ ਹੈ। ਚਾਹੇ ਜਿੰਨੀਆਂ ਮਰਜ਼ੀ ਫੌਜ ਦੀਆਂ, ਜਿੰਨੀਆਂ ਮਰਜ਼ੀ ਪੁਲਿਸ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਲਾਦੀਆਂ, ਉਹ ਰੋਕ ਨਹੀਂ ਸਕਦੇ। ਫਿਰ ਅੱਗੇ ਗੱਲਾਂ, ਜਦੋਂ ਅਸੀਂ ਇਹਨਾਂ ਗੱਲਾਂ ਵਿਰੁੱਧ ਬੋਲਦੇ ਆ ਤੇ ਸਾਡੇ ਲੀਡਰਾਂ ਨੂੰ ਜਿਹੜੀ ਧਮਕੀਆਂ ਵਾਲੀਆਂ ਗੱਲਾਂ ਵੀ ਚੱਲਦੀਆਂ ਆ। ਇਹ ਭੁਲੇਖਾ ਆ ਉਹਨਾਂ ਗੈਂਗਸਟਰਾਂ ਤੇ ਉਹਨਾਂ ਲੋਕਾਂ ਨੂੰ ਵੀ ਇਹ ਜਥੇਬੰਦੀ ਦੇ ਵਿੱਚ ਕੰਮ ਕਰਦੇ ਲੋਕ ਸ਼ਾਇਦ ਇਹ ਸਧਾਰਨ ਹੈ। ਅਸੀਂ ਜੰਮੇ ਜ਼ਰੂਰ ਸਧਾਰਨ ਘਰਾਂ ਦੇ ਵਿੱਚ ਹੈ, ਪਰ ਸਾਡੇ ਵਿਚਾਰ ਉਸ ਸਰਕਾਰ ਦੀ ਉਸ ਸੱਤਾ ਨੂੰ ਲਲਕਾਰਦੇ ਆ ਜਿਹੜੀ ਸੱਤਾ ਸਾਨੂੰ ਗਰੀਬ ਰਹਿਣ ਦੇ ਲਈ ਮਜਬੂਰ ਕਰ ਰਹੀ ਹੈ, ਜਿਹੜੀ ਸੱਤਾ ਸਾਡੀ ਨੌਜਵਾਨੀ ਨੂੰ ਨਸ਼ੇ ਦੇ ਵਿੱਚ ਰਹਿਣ ਦੇ ਲਈ ਮਜਬੂਰ ਕਰ ਰਹੀ ਹੈ, ਜਿਹੜੀ ਸੱਤਾ ਰੋਜ਼ ਹਰ ਸਾਲ ਇੱਕ ਲੱਖ ਨੌਜਵਾਨਾਂ ਨੂੰ ਵਿਦੇਸ਼ ਜਾਣ ਦੇ ਲਈ ਮਜਬੂਰ ਕਰ ਰਹੀ ਹੈ। ਅਸੀਂ ਲਲਕਾਰਦੇ ਹਾਂ। ਇੱਥੇ ਮੀਟਿੰਗ ਕਰਕੇ ਅਸੀਂ ਇਸ ਗੱਲ ਦਾ ਵੀ ਕਹਿੰਦੇ ਹਾਂ, ਹਿੱਕ ਥਾਪੜ ਕੇ ਖੜੇ ਹਾਂ, ਸਾਡੇ ਇੱਕ ਵੀ ਨੌਜਵਾਨ ਨੂੰ ਕਿਸੇ ਵੀ ਭੈੜੀ ਅੱਖ ਦੇ ਨਾਲ ਕਿਸੇ ਨੇ ਦੇਖਿਆ ਜਾਂ ਕਿਹਾ ਵੀ ਤੇ ਅਸੀਂ ਇਹ ਦੇਖਣਾ ਨਹੀਂ। ਅਸੀਂ ਤਾਂ ਲੜਦੇ ਸਰਕਾਰ ਦੇ ਵੀ ਖਿਲਾਫ ਹੈ, ਅਸੀਂ ਤਾਂ ਲੜਦੇ ਪੁਲਿਸ ਤੇ ਉਸ ਫੋਰਸ ਦੇ ਖਿਲਾਫ ਵੀ ਹੈ ਜਿਹੜੀ ਲੋਕਾਂ ਦੇ ਉੱਪਰ ਡਾਂਗ ਚਲਾਉਂਦੀ ਹੈ, ਜਿਹੜੀ ਲੋਕਾਂ ਨੂੰ ਕੁੱਟਦੀ ਹੈ, ਦਰੜਦੀ ਹੈ। ਅਸੀਂ ਇਹਨਾਂ ਗੱਲਾਂ ਤੋਂ ਡਰਨ ਵਾਲੇ ਨਹੀਂ, ਅਸੀਂ ਉਸ ਵਿਚਾਰਧਾਰਾ ਦੇ ਨਾਲ ਖੜੇ ਹਾਂ। ਹੁਣ ਭਗਤ ਸਿੰਘ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਕਹਿੰਦੇ ਆ ਸੂਰਜ ਨਹੀਂ ਛੁਪਦਾ ਸੀਗਾ, ਤੇ ਕਰਤਾਰ ਸਿੰਘ ਸਰਾਭਾ ਸਿਰਫ ਉੱਨੀ ਸਾਲਾਂ ਦਾ ਨੌਜਵਾਨ, ਸ਼ਹੀਦ ਆਜ਼ਮ ਭਗਤ ਸਿੰਘ ਤੇਈ ਸਾਲਾਂ ਦਾ ਨੌਜਵਾਨ ਅੰਗਰੇਜ਼ਾਂ ਦੇ ਨਾਲ ਅੱਖ ਦੇ ਵਿੱਚ ਅੱਖ ਪਾ ਕੇ ਲੜਦਾ ਰਿਹਾ। ਜਦੋਂ ਕੇਸ ਚੱਲਦਾ ਸੀਗਾ ਤੇ ਅਦਾਲਤ ਦੇ ਵਿੱਚ ਠੋਕ ਕੇ ਆਪਣੇ ਕੇਸ ਦੀ ਹੈ ਜਿਹੜੀ ਪੈਰਵੀ ਆ ਭਗਤ ਸਿੰਘ ਨੇ ਖੁਦ ਕੀਤੀ, ਨੰਗਾ ਕੀਤਾ ਅੰਗਰੇਜ਼ ਰਾਜ ਨੂੰ ਵੀ ਇਹ ਲੋਕ ਸਾਡੇ ਤੇ ਰਾਜ ਕਰ ਰਹੇ ਆ, ਅਸੀਂ ਕੰਮ ਕਰਦੇ ਆ ਤੇ ਸਾਡੇ ਕੰਮ ਕੀਤੇ ਦੀ ਸਾਰੀ ਕਮਾਈ ਲੈ ਕੇ ਇਹ ਵਿਦੇਸ਼ੀ ਕੰਪਨੀ ਜਾ ਰਹੀ ਹੈ। ਉਦੋਂ ਇੱਕ ਈਸਟ ਇੰਡੀਆ ਕੰਪਨੀ ਸੀਗੀ, ਅੱਜ ਕਈ ਅਜਿਹੀਆਂ ਅਦਾਨੀ ਅੰਬਾਨੀਆਂ ਦੇ ਰੂਪ ਦੇ ਵਿੱਚ ਕੰਪਨੀਆਂ ਸਾਡੇ ਤੇ ਕਾਬਜ਼ ਹੈ। ਮੋਦੀ ਦੇ ਦਸਾਂ ਸਾਲਾਂ ਦੇ ਰਾਜ ਦੇ ਵਿੱਚ ਅੱਜ ਕੱਲ੍ਹ ਕੋਈ ਲੁਕੀ ਛਿਪੀ ਨਹੀਂ ਰਹਿ ਗਈ।
ਹੁਣ ਗੱਲ ਅੱਗੇ ਹੈ, ਅੱਗੇ ਕਰਨ ਦੀ ਕੀ ਲੋੜ ਹੈ? ਜਥੇਬੰਦੀ ਕੀ ਮੰਗ ਕਰਦੀ ਹੈ? ਜਥੇਬੰਦੀ ਇਹ ਮੰਗ ਕਰਦੀ ਹੈ ਵੀ ਜਿਹੜੇ ਅਸੀਂ ਨੌਜਵਾਨ ਅੱਜ ਇਸ ਮੀਟਿੰਗ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸਾਡਾ ਪਿੰਡ ਹੈ, ਜਿੱਥੇ ਸਾਡਾ ਕਸਬਾ ਹੈ, ਸ਼ਹਿਰ ਹੈ, ਚਾਹੇ ਸਾਡੀ ਗਿਣਤੀ ਜਿਹੜੀ ਮਰਜ਼ੀ ਹੈ। ਭਗਤ ਸਿੰਘ ਕਹਿੰਦਾ ਨਾ ਵੀ ਇਹ ਜਿਹੜਾ ਭੁਲੇਖਾ ਆ ਵੀ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਇਹ ਭੁਲੇਖਾ ਆ। ਭਗਤ ਸਿੰਘ ਇਕੱਲਾ ਹੀ ਸੀ, ਉਹਦੇ ਨਾਲ ਕੁਝ ਨੌਜਵਾਨ ਜਿਹੜੇ ਖੜੇ ਹੋਏ ਤੇ ਇੱਕ ਵੱਡੀ ਲਹਿਰ ਖੜੀ ਹੋ ਗਈ। ਦੇਸ਼ ਤਾਂ ਪੂਰਾ ਆਜ਼ਾਦ ਕਰਨ ਦੀ ਤਾਂ ਗੱਲ ਹੀ ਨਹੀਂ ਚੱਲਣੀ ਸੀ। ਇੱਕ ਪਾਸੇ ਕਾਂਗਰਸ ਲੜ ਰਹੀ ਸੀ, ਇੱਕ ਪਾਸੇ ਸ਼ਹੀਦ ਆਜ਼ਮ ਭਗਤ ਸਿੰਘ ਤੇ ਉਹਨਾਂ ਦੇ ਸਾਥੀ ਜਿਹੜੇ ਪੂਰੇ ਦੇਸ਼ ਨੂੰ ਹਰ ਪਾਸਿਓਂ ਆਜ਼ਾਦ ਕਰਨ ਦੀ ਗੱਲ ਕਰਦੇ ਸੀ। ਉਹੀ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਤੁਹਾਡੇ ਰੂਪ 'ਚ ਕਰਨਾ ਚਾਹੁੰਦੇ ਹਾਂ ਵੀ ਅੱਜ ਤੋਂ ਬਾਅਦ ਪਿੰਡਾਂ ਦੇ ਵਿੱਚ, ਜਿਹੜੇ ਪਿੰਡਾਂ ਦੇ ਵਿੱਚ ਤੁਸੀਂ ਰਹਿੰਦੇ ਹੋ, ਜੇ ਇੱਕ ਵੀ ਦੋ ਵੀ ਨੌਜਵਾਨ ਮਿਲਦੇ ਆ, ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਉਹਨਾਂ ਨਾਲ ਇਹ ਗੱਲਾਂ ਕਰੋ ਵੀ ਸਾਡੀ ਗਰੀਬੀ ਦਾ ਹੱਲ ਕੀ ਹੋ ਸਕਦਾ ਹੈ। ਉਸ ਜਗ੍ਹਾ ਤਰਨਤਾਰਨ ਦੇ ਪਿੰਦੀ ਪਿੰਡ ਦੇ ਵਿੱਚ ਅਸੀਂ ਮੀਟਿੰਗ ਕੀਤੀ, ਉੱਥੇ ਕੁਝ ਨੌਜਵਾਨ ਬੋਲ ਕੇ ਗਏ, ਅਸੀਂ ਆਪਣੇ ਪਿੰਡ ਦੇ ਵਿੱਚ ਮੀਟਿੰਗ ਕਰਾਂਗੇ ਤੇ ਉੱਥੇ ਉਹਨਾਂ ਨੂੰ ਸੱਦਾਂਗੇ ਤਾਂ ਕਵਾਂਗੇ ਵੀ ਆਪਣੇ ਪਿੰਡ ਦੇ ਵਿੱਚ ਅਸੀਂ ਅਜਿਹੀ ਸਭਾ ਬਣਾਉਣੀ ਹੈ ਜਿਹੜੀ ਸਭਾ ਲੜਦੀ ਹੈ ਕਿਸੇ ਵੀ ਹੋਰ ਇਹ ਗਲਤ ਕੰਮ ਦੇ ਵਿਰੁੱਧ, ਜਿਹੜੀ ਸਭਾ ਲੜਦੀ ਹੈ ਵੀ ਸਮੇਂ ਰਹਿੰਦੇ ਹਰ ਇੱਕ ਨੌਜਵਾਨ ਨੂੰ ਯੋਗ ਵਿੱਦਿਆ ਮਿਲਣੀ ਚਾਹੀਦੀ ਆ, ਉਹ ਵੀ ਬਿਲਕੁਲ ਮੁਫਤ ਮਿਲਣੀ ਚਾਹੀਦੀ ਹੈ। ਜਿਹੜੀ ਸਭਾ ਕਹਿੰਦੀ ਹੈ ਵੀ ਚੰਗੀ ਪੜ੍ਹਾਈ ਮਿਲਣ ਤੋਂ ਬਾਅਦ ਸਮੇਂ ਰਹਿੰਦੇ ਉਹਨੂੰ ਰੁਜ਼ਗਾਰ ਮਿਲਣਾ ਚਾਹੀਦਾ ਹੈ, ਤੇ ਜਿਹੜੀ ਸਭਾ ਕਹਿੰਦੀ ਹੈ ਵੀ ਜਦੋਂ ਲੋੜ ਪਵੇ ਤੇ ਹਰ ਇੱਕ ਬੰਦੇ ਨੂੰ ਜਿਹੜਾ ਸਾਡੇ ਸੂਬੇ ਦਾ ਨਾਗਰਿਕ ਹੈ ਉਹਨੂੰ ਮੁਫਤ ਸਿਹਤ ਸਹੂਲਤਾਂ ਮਿਲਣੀਆਂ ਚਾਹੀਦੀਆਂ। ਉਹ ਅਜਾਏ ਅਜਾਏ ਮੋਤੇ ਨਾ ਮਰੇ, ਦਵਾਈ ਦੇ ਦੁੱਖੋਂ ਹੀ ਮਰ ਗਿਆ, ਇਲਾਜ ਦੇ ਦੁੱਖੋਂ ਹੀ ਮਰ ਗਿਆ, ਉਹਦੇ ਲਈ ਸਭਾ ਲੜਦੀ ਹੈ। ਤੇ ਤੁਸੀਂ ਪਿੰਡਾਂ 'ਚ ਜਾ ਕੇ ਅੱਜ ਤੋਂ ਬਾਅਦ ਜਿਹੜਾ ਅਸੀਂ ਪ੍ਰੋਗਰਾਮ ਰੱਖਿਆ ਵੀ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਇੱਕ ਯੂਨਿਟ ਬਣੇ, ਕਮੇਟੀ ਬਣੇ, ਉਸ ਕਮੇਟੀ ਦਾ ਘੱਟੋ ਘੱਟ ਪੰਜ ਨੌਜਵਾਨ ਵੀ ਮੈਂਬਰ ਬਣ ਸਕਦੇ ਆ, ਉਹਨਾਂ ਦੀ ਉਮਰ ਜਿਹੜੀ ਮਰਜ਼ੀ ਹੋਵੇ। ਤੇ ਪਿੰਡਾਂ 'ਚ ਅਜਿਹੀਆਂ ਮੀਟਿੰਗਾਂ ਕਰਕੇ ਜਦੋਂ ਛੋਟੇ ਛੋਟੇ ਦਿਹਾੜੇ ਬਣਾ ਕੇ ਤੁਸੀਂ ਇੱਕ ਲਹਿਰ ਸ਼ੁਰੂ ਕਰ ਸਕਦੇ ਹੋ। ਅਸੀਂ ਆਪਣੇ ਮੁਕੇਰੀਆਂ 'ਚ, ਸਾਡਾ ਉਹ ਹਲਕਾ ਬਿਲਕੁਲ ਹਿਮਾਚਲ ਦੇ ਬਾਰਡਰ ਤੇ ਲੜਦਾ ਹੈ, ਬਿਲਕੁਲ ਰਹਿੰਦਾ ਬਾਰਡਰ ਦੇ ਉੱਪਰ, ਪਰ ਅਸੀਂ ਕਿਸਾਨੀ ਅੰਦੋਲਨ ਵੇਲੇ ਛੋਟੀ ਛੋਟੀਆਂ ਕਮੇਟੀਆਂ ਬਣਾ ਕੇ, ਮਸ਼ਾਲ ਮਾਰਚ ਸ਼ਾਮ ਨੂੰ ਕੱਢ ਕੇ, ਮੀਟਿੰਗਾਂ ਕਰਕੇ, ਜਲਸੇ ਕਰਕੇ ਅੱਜ ਉਸ ਇਲਾਕੇ ਦੇ ਵਿੱਚ ਇੱਕ ਲਹਿਰ ਖੜੀ ਕੀਤੀ ਹੈ। ਸਾਡੇ ਕੋਲ ਪੰਜਾਹ ਤੋਂ ਸੱਠ ਦੀ ਗਿਣਤੀ ਦੇ ਵਿੱਚ ਨੌਜਵਾਨ ਅਜਿਹੇ ਹੈ ਵੀ ਜਿੱਥੇ ਤੁਸੀਂ ਖੜੇ ਕਰ ਦਿਓ ਉਹ ਹਿਲਾਏ ਨਹੀਂ ਜਾ ਸਕਦੇ। ਸਾਡੇ ਕੋਲ ਮਨਰੇਗਾ ਦੇ ਵਿੱਚ ਕੰਮ ਕਰਦੇ ਅਜਿਹੇ ਲੋਕ ਹੈ ਵੀ ਜਿੱਥੇ ਖੜੇ ਕਰਦੇ ਹੋ ਉੱਥੇ ਖੜੇ ਰਹਿੰਦੇ ਹੈ, ਆਪਣੀ ਹੱਕਾਂ ਦੇ ਲਈ ਲੜਦੇ ਹੈ। ਆਪਣੇ ਹੱਕਾਂ ਦੇ ਲਈ ਸਾਨੂੰ ਆਪ ਲੜਨੇ ਪੈਣਾ, ਕਿਸੇ ਤੀਜੇ ਬੰਦੇ ਨੇ ਆ ਕੇ ਸਾਡੇ ਲਈ ਨਹੀਂ ਕਦੀ ਸਾਡਾ ਲਈ ਲੜਨਾ ਨਹੀਂ। ਨਹੀਂ ਤਾਂ ਦੱਸ ਦਿਓ ਸਾਡੇ ਗਰੀਬੜੇ ਲੋਕਾਂ ਦੇ ਲਈ ਕਿਹੜਾ ਪਿੰਡ ਦਾ ਵੱਡਾ ਘੜੰਮ ਚੌਧਰੀ ਜਾਂ ਕਿਹੜਾ ਮਿਨਿਸਟਰ ਘਰ ਦੇ ਵਿੱਚ ਸਾਡੀ ਮਦਦ ਦੇ ਲਈ ਆਉਂਦਾ? ਸਾਡੀ ਬੱਚੀ ਦੇ ਨਾਲ ਜਦੋਂ ਕੋਈ ਧੱਕਾ ਹੁੰਦਾ, ਸਾਡੇ ਪਰਿਵਾਰ ਦੇ ਕਿਸੇ ਜੀਅ ਨਾਲ ਧੱਕਾ ਹੁੰਦਾ, ਜਾਂ ਸਾਡੇ ਨਾਲ ਪ੍ਰਸ਼ਾਸਨ ਜਾਂ ਕੋਈ ਵੀ ਸਰਕਾਰ ਧੱਕਾ ਕਰਦੀ ਹੈ, ਕੌਣ ਖੜਦਾ ਤੁਹਾਡੇ ਨਾਲ?
ਇਹਦੇ ਲਈ ਲੋੜ ਇਹ ਹੈ ਵੀ ਪਿੰਡ ਪਿੰਡ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਅਸੀਂ ਬਣਾਈਏ, ਤਾਂ ਕਿ ਜਦੋਂ ਅਜਿਹਾ ਕੋਈ ਘਟਨਾ ਹੁੰਦੀ ਹੈ ਤੇ ਨੌਜਵਾਨ ਜਿਹੜੇ ਇੱਕ ਥਾਪੜ ਕੇ ਤੁਹਾਡੇ ਨਾਲ ਖੜੇ ਹੋਣ। ਇਹ ਸਾਥੀ ਸਾਡੇ 'ਚ ਬੈਠੇ ਹੈ, ਇਹਨਾਂ ਨੇ ਲੜਿਆ ਇਸ ਇਲਾਕੇ 'ਚ ਤੇ ਅੱਜ ਪੰਜਾਬ ਦੇ ਵੱਡੇ ਜ਼ਿੰਮੇਵਾਰੀਆਂ ਸਾਂਭ ਰਿਹਾ ਹੈ। ਤੁਹਾਡੇ ਇਸ ਇਲਾਕੇ ਦਾ ਤਜਰਬਾ ਪੂਰੇ ਪੰਜਾਬ ਦੇ ਵਿੱਚ ਲੈ ਕੇ ਜਾ ਰਿਹਾ ਹੈ। ਪਰ ਜਿੱਥੇ ਤਰਨਤਾਰਨ 'ਚ ਜਥੇਬੰਦੀ ਬਣਾਈ ਹੈ, ਹੁਣ ਇੱਕ ਪੰਜਾਬ 'ਚ ਰੋਲ ਅਦਾ ਕਰ ਰਹੇ ਆ, ਉਹਨਾਂ ਦੀ ਜ਼ਿੰਮੇਵਾਰੀ ਆ ਉੱਥੇ ਹੈ। ਅਸੀਂ ਚਾਹੁੰਦੇ ਆ ਵੀ ਤੁਹਾਡੇ ਨੌਜਵਾਨਾਂ ਦੇ ਰੂਪ ਦੇ ਵਿੱਚ ਇਸ ਤਰਨਤਾਰਨ ਦੇ ਹਰ ਇਲਾਕੇ 'ਚ, ਚਾਹੇ ਗੋਇੰਦਵਾਲ ਸਾਹਿਬ ਦੇ ਨਾਲ ਬੋਬੀ ਲੀਡ ਕਰਦਾ ਪਿਆ, ਵੱਡੇ ਨੌਜਵਾਨਾਂ ਨੂੰ ਨਾਲ ਲੈ ਕੇ ਆਇਆ, ਇੱਧਰ ਭਿੱਖੀਵਿੰਡ 'ਚ ਸਾਡਾ ਲਾਜਰ ਲੀਡ ਕਰਦਾ ਪਿਆ ਹੈ, ਉਧਰ ਕਰਨ ਹੁਣੀ ਬੈਠੇ ਹੋਏ ਆ, ਚਮਕੌਰ ਹੁਣੀ ਬੈਠੇ ਹੋਏ ਆ, ਜਵੰਦਾ ਹੁਣੀ ਹੈ। ਇਹ ਸਾਰਾ ਇਲਾਕਾ ਅਸੀਂ ਕਵਰ ਕਰੀਏ ਤੇ ਤਰਨਤਾਰਨ ਦੇ ਪਿੰਡ ਪਿੰਡ ਦੇ ਵਿੱਚ ਸਾਡੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਬਣੇ। ਹਾਂ, ਇਹ ਗੱਲਾਂ ਸੌਖੀਆਂ ਨਹੀਂ, ਮੁਸ਼ਕਲਾਂ ਆਉਣਗੀਆਂ, ਪਰ ਉਹਨਾਂ ਮੁਸ਼ਕਲਾਂ ਦੇ ਵਿੱਚ ਪੂਰੇ ਪੰਜਾਬ ਦੀ ਜਥੇਬੰਦੀ ਤੁਹਾਡੇ ਨਾਲ ਹਿੱਕ ਥਾਪੜ ਕੇ ਖੜੀ ਹੈ। ਮੈਂ ਇਹਦੇ ਨਾਲ ਹੀ ਤੁਹਾਨੂੰ ਇਹ ਆਸ ਰੱਖਦਾ ਹੈ ਤੁਹਾਡੇ ਸਾਰਿਆਂ ਤੋਂ ਵੀ ਤੁਸੀਂ ਅੱਜ ਦੀ ਇਹ ਮੀਟਿੰਗ ਦਾ ਸੁਨੇਹਾ ਨਾਲ ਬੰਨ੍ਹ ਕੇ ਲੈ ਕੇ ਜਾਓਗੇ। ਜਦੋਂ ਅਸੀਂ ਵਿਆਹ ਕਰਦੇ ਨਾ ਔਰਤ ਦਾ, ਸਾਡੀ ਬੇਟੀ ਦਾ, ਉਹਦੇ ਲੜ ਦੇ ਨਾਲ ਕੋਈ ਗੰਢਾ ਬੰਨ੍ਹਦੇ ਆ ਗੱਲਾਂ, ਇਹ ਆਪਣੇ ਨਾਲ ਇੱਕ ਲੜ ਬੰਨ੍ਹ ਕੇ ਲੈ ਕੇ ਜਾਣਾ ਹੈ ਵੀ ਅਸੀਂ ਆਪਣੇ ਸੁਸਾਇਟੀ ਨੂੰ, ਆਪਣੇ ਸਮਾਜ ਨੂੰ ਠੀਕ ਕਰਨ ਦੇ ਲਈ ਇੱਕ ਰੋਲ ਅਦਾ ਕਰਨਾ ਹੈ। ਘੱਟੋ ਘੱਟ ਆਪਣੇ ਇੱਕ ਦੋ ਪਿੰਡਾਂ ਦੇ ਵਿੱਚ ਹਰ ਇੱਕ ਨੌਜਵਾਨ ਜਥੇਬੰਦੀ ਖੜੀ ਕਰੇ। ਤੁਸੀਂ ਜਥੇਬੰਦੀ ਖੜੀ ਕਰੋਗੇ ਤੇ ਇੱਕ ਵੱਡੀ ਲੜਾਈ ਸ਼ੁਰੂ ਕਰਾਂਗੇ। ਉਹਦੇ ਤੋਂ ਬਾਅਦ ਅਸੀਂ ਸਤੰਬਰ ਦੇ ਵਿੱਚ ਇਹ ਚਾਹੁੰਦੇ ਹਾਂ ਵੀ ਬੇਰੁਜ਼ਗਾਰੀ ਦੇ ਖਾਤਮੇ ਦੇ ਲਈ ਇਸ ਗੁਰੂ ਅਰਜਨ ਦੇਵ ਜੀ ਦੀ ਧਰਤੀ ਦੇ ਉੱਤੋਂ ਇੱਕ ਬੇਰੁਜ਼ਗਾਰੀ ਦੇ ਵਿਰੁੱਧ ਲੜਾਈ ਸ਼ੁਰੂ ਕਰੀਏ। ਲੜਦੇ ਆ ਕੁਝ ਨੌਜਵਾਨ, ਪਰ ਉਹ ਨੌਜਵਾਨ ਆਪਣੀ ਉਨੀ ਇੱਕ ਮੰਗਾਂ ਦੇ ਲਈ ਲੜਦੇ ਆ, ਸਰਕਾਰ ਦਾ ਧਿਆਨ ਨਹੀਂ। ਅਸੀਂ ਹਰ ਇੱਕ ਫਿਰਕੇ ਚੋਂ, ਹਰ ਇੱਕ ਖੇਤਰ ਦੇ ਵਿੱਚੋਂ ਨੌਜਵਾਨ ਇਕੱਠੇ ਹੋ ਕੇ ਲੜੀਏ। ਜਿਹੜੇ ਸਾਡੇ 'ਚ ਬਜ਼ੁਰਗ ਸਾਥੀ ਆ, ਉਹ ਸਾਡੀ ਇਹ ਜਥੇਬੰਦੀ ਬਣਾਉਣ ਦੇ ਲਈ ਪਿੰਡ ਪਿੰਡ ਮਦਦ ਕਰਨ। ਤੇ ਅਸੀਂ ਸਤੰਬਰ ਮਹੀਨੇ ਤੋਂ ਜਿਹੜੀ ਬੇਰੁਜ਼ਗਾਰੀ ਦੇ ਵਿਰੁੱਧ ਇੱਕ ਵੱਡੀ ਲੜਾਈ ਸ਼ੁਰੂ ਕਰਨਾ ਚਾਹੁੰਦੇ ਹਾਂ, ਉਹਦੇ ਵਿੱਚ ਤੁਹਾਡੇ ਸਾਰਿਆਂ ਦਾ ਸਹਿਯੋਗ ਲੈਣਾ ਚਾਹੁੰਦੇ ਹਾਂ। ਮੈਂ ਆਸ ਕਰਦਾ ਤਰਨਤਾਰਨ ਦੀ ਇਹ ਜ਼ਿਲ੍ਹੇ ਦੀ ਕਮੇਟੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਇੱਕ ਇੱਕ ਮੈਂਬਰ ਅੱਜ ਤੋਂ ਬਾਅਦ ਪਿੰਡ ਪਿੰਡ ਜਾ ਕੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਵੱਧ ਤੋਂ ਵੱਧ ਮੈਂਬਰਸ਼ਿਪ ਕਰੂਗਾ ਤੇ ਪਿੰਡ ਪਿੰਡ ਕਮੇਟੀਆਂ ਬਣਾ ਕੇ ਜਿਹੜੀ ਅਸੀਂ ਬੇਰੁਜ਼ਗਾਰੀ ਦੇ ਵਿਰੁੱਧ ਲੜਾਈ ਸ਼ੁਰੂ ਕਰਨਾ ਚਾਹੁੰਦੇ ਹਾਂ, ਉਹ ਲੜਾਈ ਦੇ ਵਿੱਚ ਤੁਹਾਡਾ ਇੱਕ ਅਹਿਮ ਰੋਲ ਹੋਵੇ। ਅਜਿਹੇ ਨਾ ਹੋਏ, ਇਹ ਗੱਲ ਮੇਰੀ ਲੜ ਬੰਨ੍ਹ ਲਿਓ ਵੀ ਅਜਾਏ ਮੌਤ ਮਰਨ ਦੀ ਬਜਾਏ ਲੜ ਕੇ ਮਰਨਾ ਇੱਕ ਯਾਦ ਰੱਖਿਆ ਜਾਂਦਾ ਇਤਿਹਾਸ ਦੇ ਵਿੱਚ। ਹੋਰ ਲੋਕਾਂ ਨੂੰ ਕਿਉਂ ਨਹੀਂ ਯਾਦ ਰੱਖਿਆ ਜਾਂਦਾ? ਸ਼ਹੀਦ ਆਜ਼ਮ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ ਨੂੰ ਕਿਉਂ ਯਾਦ ਰੱਖਿਆ ਜਾਂਦਾ? ਕਿਉਂਕਿ ਉਹਨਾਂ ਨੇ ਸਧਾਰਨ ਰਾਹ ਨਹੀਂ ਅਪਣਾਏ, ਉਹਨਾਂ ਨੇ ਲੀਹਾਂ ਭੰਨੀਆਂ ਤੇ ਇਤਿਹਾਸ ਦੇ ਵਿੱਚ ਇੱਕ ਅਹਿਮ ਰੋਲ ਅਦਾ ਕੀਤਾ। ਅਸੀਂ ਚਾਹੁੰਦੇ ਹਾਂ ਵੀ ਜਿਹੜਾ ਨੌਜਵਾਨ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਮੈਂਬਰ ਬਣਿਆ, ਉਹ ਇਹ ਲੀਹ ਤੋੜੇ, ਉਹ ਕਵੇ ਵੀ ਮੇਰੀ ਕਿਸਮਤ ਦੇ ਵਿੱਚ ਇਹ ਗਰੀਬੀ ਨਹੀਂ ਲਿਖੀ ਹੋਈ। ਸਾਡੇ ਤਰਨਤਾਰਨ ਦੇ ਲੋਕ ਗਰੀਬੀ ਦੇ ਵਿੱਚ ਨਹੀਂ ਮਰਨਗੇ। ਅਸੀਂ ਜਵਾਨ ਹੋਏ ਆ, ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਜਥੇਬੰਦ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਸਰਕਾਰ ਇਹ ਆਮ ਆਦਮੀ ਪਾਰਟੀ ਦੀ ਹੋਵੇ, ਚਾਹੇ ਕੇਂਦਰ ਦੇ ਵਿੱਚ ਬੀਜੇਪੀ ਜਾਂ ਕਿਸੇ ਹੋਰ ਦੀ ਹੋਵੇ, ਉਹਦੇ ਵਿਰੁੱਧ ਬੇਰੁਜ਼ਗਾਰੀ ਦੇ ਖਾਤਮੇ ਦੇ ਲਈ, ਨਸ਼ੇ ਨੂੰ ਬੰਦ ਕਰਾਉਣ ਦੇ ਲਈ ਤਗੜੇ ਹੋ ਕੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਝੰਡੇ ਚੱਕ ਕੇ ਲੜਾਂਗੇ। ਇਹਦੇ ਨਾਲ ਹੀ ਤੁਹਾਡੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਤੇ ਆਸ ਰੱਖਦਾ ਵੀ ਇੱਦਾਂ ਦੇ ਹੋਰ ਪ੍ਰੋਗਰਾਮ ਤੁਸੀਂ ਕਰੋਗੇ ਤੇ ਆਉਣ ਵਾਲੇ ਸਮੇਂ 'ਚ ਤਰਨ ਤਾਰਨ ਦੇ ਹਰ ਇੱਕ ਪਿੰਡ ਕਸਬੇ ਦੇ ਵਿੱਚ ਸ਼ਹੀਦ ਭਗਤ ਸਿੰਘ ਚ- ਸਭਾ ਦਾ ਜਿਹੜਾ ਆ ਉਹ ਝੰਡਾ ਲਹਿਰਾਏਗਾ। ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨੌਜਵਾਨਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ।